ਠੀਕ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ। ਅਸੀਂ ਪਿੰਡ ਦੇ ਵਿੱਚ ਜਦੋਂ ਆਏ, ਪਤਾ ਲੱਗ ਗਿਆ ਵੀ ਤੁਹਾਡੇ ਇੱਧਰ ਹੜ੍ਹ ਆਏ ਨੇ। ਮਾਂ ਆਪਣੇ ਜ਼ਿਮੀਂਦਾਰ ਭਾਈ ਨੇ, ਦੋ ਦਿਨ ਮੇਰਾ ਗਲਾ ਬਹਿ ਗਿਆ, ਇੰਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ, ਉਹ ਆਪਣੇ ਪੰਜਾਬ ਦੇ ਭਾਈ ਨੇ। ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ ਢਾਈ ਲੱਖ ਰੁਪਇਆ ਹੋ ਗਿਆ, ਢਾਈ ਲੱਖ ਰੁਪਇਆ ਹੋ ਗਿਆ, ਦੋ ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ। ਸਮਾਨ ਲੈ ਕੇ ਆਏ, ਉਰੇ ਸਾਨੂੰ ਐ ਦੀ ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ, ਜਿਹੜੇ ਦੂਜੇ ਨੇ ਉਹ ਖੋਹੂ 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 ਸਾਡੇ ਬੰਦੇ ਦੇ ਭੈਣ ਚੋਂ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਖੋ- ਵੀ ਟਰਾਲੀ ਵੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਉਰੇ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ ਉੱਭਾ ਵਾਲਾ ਗਾ, ਜ਼ਿਲ੍ਹਾ ਮੇਰਾ ਸੰਗਰੂਰ ਆ। ਮੈਂ ਮਹਾਰਾਜ ਦੀ ਸਹੁੰ ਖਾਨਾ, ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ। ਮੇਰਾ ਮਨ ਖੱਟਾ ਹੋ ਗਿਆ। ਹੁਣ ਵੀ ਜੇ ਕੋਈ ਘੇਰੇ ਘੇਰੇ ਘੇਰ ਕੇ ਆਏ ਖੜ ਜਾਂਦੇ ਨੇ ਜਿਵੇਂ ਭੈਣ ਚੋਦਾ ਖਾਣਾ ਹੁੰਦਾ। ਇਹ ਕੋਈ ਬੰਦੇ ਵਾਲੀ ਗੱਲ ਆ ਯਾਰ?
ਕਿਹੜੇ ਕਿਹੜੇ ਪਿੰਡ ਦੀ ਗੱਲ
ਆ ਯਾਰ, ਪਿੰਡ ਦੀ ਸਾਰੇ ਇਲਾਕੇ ਦੀ ਗੱਲ ਕਰਦਾ ਯਾਰ ਮੈਂ।
ਗੱਲ ਉਹਦੀ ਸੁਣੋ ਸਾਰੇ।
ਜਿਹੜਾ ਜਿਹੜਾ ਜ਼ਿਮੀਂਦਾਰ ਭਾਈ ਆ, ਉਹਨੂੰ ਮੈਂ ਪੁੱਛਿਆ, ਮਹਾ ਜੀ ਤੁਹਾਨੂੰ ਕੋਈ ਚਾਹੀਦਾ? ਉਹ ਕਹਿੰਦੇ ਨਾ, ਸਾਨੂੰ ਨਹੀਂ ਕੋਈ ਚਾਹੀਦਾ। ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂਟ ਤੱਕ ਖੋਹਣ ਤੱਕ ਜਾਂਦੇ ਨੇ। ਧੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਇੱਕ ਉਹ ਹੁੰਦੀ ਆ, ਉਹ ਕਿੱਡੀ ਕੁ ਗੱਲ ਹੈਗੀ ਸਾਰੀ, ਚਾਰ ਪੰਜ ਰੁਪਏ ਦੀ ਗੱਲ ਆ। ਉਹਦੇ ਪਿੱਛੇ ਲੜ ਲੜਾਈ ਆਪ ਚ ਵੀ ਮੈਂ ਖੋਲਾਂ, ਮੈਂ ਖੋਲਾਂ। ਯਾਰ ਇਹ ਕੋਈ ਸਾਲੀ ਬੰਦੇ ਵਾਲੀ ਗੱਲ? ਆਪਾਂ ਇਨਸਾਨ ਆਂਗੇ, ਆਪਾਂ ਇਨਸਾਨ ਆਂਗੇ, ਇਨਸਾਨ ਵਾਲੇ ਕੰਮ ਕਰੋ ਯਾਰ।
ਜ਼ਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ।
ਜ਼ਮੀਰ ਜਾਗਣਾ ਚਾਹੀਦਾ। ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਦੇਖੀ ਆ। ਲੈ ਤੁਸੀਂ ਸਾਡੇ ਇਲਾਕੇ 'ਚ ਆ ਜਿਓ, ਚਾਹੇ ਕੋਈ ਗਰੀਬ ਆ ਚਾਹੇ ਅਮੀਰ ਆ, ਜੇ ਕੋਈ ਇਹ ਗੱਲ ਕਰਕੇ ਦਿਖਾ ਗਿਆ ਯਾਰ, ਛੋਟੀ ਬੇਇੱਜ਼ਤੀ ਕਰਾਈ ਜਾਂਦੇ ਨੇ। ਤੁਸੀਂ ਇੰਨੇ ਖੜ ਜਾ, ਤੁਸੀਂ ਇੰਨੇ ਤਕੜੇ ਹੋ ਮਾਝੇ ਵਾਲੇ, ਅਬਦਾਲੀ ਨਾਲ ਤੁਸੀਂ ਲੜੇ ਹੋ, ਠੀਕ ਆ?
ਸੁਣੋ, ਇਹ ਕੰਨ ਖੋਲ ਕੇ ਗੱਲ ਸੁਣੋ ਮਾਝੇ ਵਾਲਿਓ।
ਨਾਦਰ ਨਾਲ ਤੁਸੀਂ ਲੜੇ ਹੋ। ਠੀਕ ਆ? ਅਬਦਾਲੀ ਨਾਲ ਤੁਸੀਂ ਲੜੇ ਹੋ, ਨਾਦਰ ਨਾਲ ਤੁਸੀਂ ਲੜੇ ਹੋ, ਚੁਰਾਸੀ ਤੁਸੀਂ ਨੇ ਹੰਢਾਈ ਆ, ਸਾਰਾ ਕੁਝ ਤੁਸੀਂ ਨੇ ਹੰਢਾਈ ਆ।
ਅਠਾਸੀ ਵੀ ਹੰਢਾਇਆ ਵੀਰ ਜੀ ਦੱਸੋ ਇਹਨਾਂ ਨੂੰ।
ਅਬਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਸੀਗੇ, ਸਾਡੇ ਕਣੀ ਹੈ ਹੀ ਨਹੀਂ ਸੀਗਾ ਕੁਛ, ਟਿੱਬੇ ਸੀਗੇ। ਤੁਸੀਂ ਨੇ ਸਾਰਾ ਕੁਝ ਕਰਿਆ, ਤੁਸੀਂ ਨੇ ਲੜਾਈਆਂ ਲੜੀਆਂ ਨੇ। ਸੋ ਤੁਹਾਡੀ ਬੇਇੱਜ਼ਤੀ ਕਰਾ ਰਹੇ ਨੇ ਇਹ ਬੰਦੇ। ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਜਿਹੜੇ ਇਹ ਕੰਮ ਕਰ ਰਹੇ ਨਾ, ਤੁਹਾਡੀ ਬੇਇੱਜ਼ਤੀ ਕਰਾ ਰਹੇ ਨੇ। ਮੇਰੇ ਦਿਲ 'ਚ ਇੰਨੀ ਜਗ੍ਹਾ ਸੀਗੀ ਵੀ ਹਾਂ, ਜਿਹੜੇ ਮਝੈਲ ਨੇ ਵੀ ਬਹੁਤ ਵਧੀਆ ਬੰਦੇ ਨੇ, ਬੰਦੇ ਤੁਸੀਂ ਵਧੀਆ ਬਾਈ। ਸਾਡੀ ਟਰਾਲੀ ਉੱਥੇ ਮੂਹਰੇ ਆਪਣੇ ਭਾਈ ਨੇ ਇੱਥੇ ਉਹ ਕਰ ਦੇ ਨੇਗੇ ਮੂਹਰੇ ਟਰੈਂਟ ਦੀ ਆ, ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ। ਮੈਨੂੰ ਕਹਿੰਦੇ ਵੀ ਇੱਥੇ ਟਰੈਂਟ ਰੋਕ ਲਾ, ਪਾਣੀ ਦੀਗਾ ਮੂਹਰੇ ਡੰਡੇ ਨਾਲ ਆਪ ਫਿਰ ਕੇ ਕਢਵਾ ਕੇ ਲਏ। ਪਰ ਯਾਰ ਆਹ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ। ਮੈਨੂੰ ਮਹਾਰਾਜ ਦੀ ਸਹੁੰ, ਜੇ ਮੈਂ ਮੁੜ ਕੇ ਆ ਗਿਆ, ਮੈਂ ਨਹੀਂ ਆਉਂਦਾ ਹੈਗਾ।
ਮਾਫੀ ਮੰਗਦੇ ਭਰਾ ਅਸੀਂ ਸਾਰੇ ਸਾਰੇ ਇੱਕੋ ਜਿਹੇ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਅੱਜ ਤੋਂ ਬਾਅਦ ਨਹੀਂ ਬਾਈ ਮੈਂ ਆਉਂਦਾ। ਅੰਮ੍ਰਿਤਸਰ ਆਵਾਂਗੇ, ਤੁਹਾਡੇ ਇਲਾਕੇ ਜਾਵਾਂ, ਮੱਥਾ ਟੇਕਣਾ ਮੈਂ, ਸਾਰਾ ਕੁਝ ਕਰਾਂਗੇ, ਪਰ ਆਹ ਕੰਮ ਨਹੀਂ ਕਰਦੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ, ਪਰ ਆਹ ਕੰਮ ਨਹੀਂ ਕਰਦੇ ਹੈਗੇ। ਜਮੀ ਮਨ ਖੱਟਾ ਹੋ ਗਿਆ। ਦੋ ਲੱਖ ਰੁਪਏ ਦਾ, ਦੋ ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ, ਦੋ ਲੱਖ ਰੁਪਏ ਦਾ ਪੈਕਟਾਂ 'ਚ ਪਾ ਕੇ ਵੀ ਘਰੇ ਵਰਤਣ ਵਾਲਾ, ਰਸੋਈ 'ਚ ਵਰਤਣ ਵਾਲਾ, ਪਰ ਮਨ ਖੱਟਾ ਕਰਤਾ।
ਅਗਲਾ ਬੰਦਾ ਖੁਸ਼।
ਅੱਜ ਤੋਂ ਬਾਅਦ ਨਹੀਂ ਆਉਂਦੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਈ, ਧੰਨਵਾਦ ਤੁਹਾਡਾ ਸਾਰਿਆਂ ਦਾ।